डर गए थे? तुम कैसे डर गए? तुम तो सबसे बहादुर हो, तुम कैसे डर गए? चलो।
कहाँ है साइकिल? टूट गई बिल्कुल। कहाँ है? फेंक दी। दिखाओ, दिखाओ, साइकिल दिखाओ। ओहो, टूट गया।
ਮੋਟਰਸਾਈਕਲ ਵੀ ਇਹਨਾਂ ਦਾ ਸੀ, ਉਹ ਵੀ ਕੰਧ ਥੱਲੇ ਆ ਕੇ।
Rahul Gandhi ਦੀਆਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਇਸ ਛੋਟੇ ਬੱਚੇ ਨਾਲ ਬੀਤੇ ਸੋਮਵਾਰ ਦੀਆਂ ਨੇ, ਜਦੋਂ ਪੰਜਾਬ ਦੌਰੇ ਤੇ ਰਾਹੁਲ ਗਾਂਧੀ ਪਹੁੰਚੇ ਸਨ। ਜੀ ਹਾਂ, ਬੀਤੇ ਸੋਮਵਾਰ ਨੂੰ ਰਾਹੁਲ ਗਾਂਧੀ ਜੋ ਸੀਗੇ ਪੰਜਾਬ ਦੌਰੇ ਤੇ ਆਏ ਸੀਗੇ। ਪੰਜਾਬ ਜੋ ਹੜ੍ਹ ਪੀੜਤ ਇਲਾਕਿਆਂ ਦਾ ਉਹਨਾਂ ਨੇ ਪਹੁੰਚ ਕੇ ਜਾਇਜ਼ਾ ਲਿੱਤਾ ਤੇ ਹੜ੍ਹ ਪੀੜਤਾਂ ਦੇ ਨਾਲ ਮੁਲਾਕਾਤ ਕੀਤੀ ਤੇ ਇਸੇ ਦੌਰਾਨ ਜਦੋਂ ਇੱਕ ਹੜ੍ਹ ਪੀੜਤ ਪਰਿਵਾਰ ਦੇ ਨਾਲ ਰਾਹੁਲ ਗਾਂਧੀ ਨੇ ਮੁਲਾਕਾਤ ਕੀਤੀ ਤੇ ਇਹ ਛੋਟਾ ਬੱਚਾ ਉਹਨਾਂ ਨੂੰ ਮਿਲਿਆ ਜੋ ਕਿ ਰੋਣ ਲੱਗ ਗਿਆ ਤੇ ਰਾਹੁਲ ਗਾਂਧੀ ਨੇ ਉਹਨਾਂ ਨੂੰ ਹੌਸਲਾ ਦਿੱਤਾ, ਬੱਚੇ ਨੂੰ ਹੌਸਲਾ ਦਿੱਤਾ ਤੇ ਉਸ ਨੂੰ ਗਲ ਨਾਲ ਲਾ ਲਿਆ। ਤੇ ਇਹ ਵੀਡੀਓ ਜੋ ਹੈ ਹੁਣ ਖੂਬ ਵਾਇਰਲ ਵੀ ਕਿਤੇ ਨਾ ਕਿਤੇ ਹੋ ਰਹੀ ਹੈ ਤੇ ਭਾਵੁਕ ਵੀ ਜ਼ਰੂਰ ਲੋਕਾਂ ਨੂੰ ਕਰ ਰਹੀ ਹੈ, ਕਿਉਂਕਿ ਇਹ ਨਿੱਕਾ ਜਿਹਾ ਬੱਚਾ ਜੋ ਹੈ ਰੋ ਰਿਹਾ ਹੈ, ਇਸ ਦੀਆਂ ਅੱਖਾਂ ਨਮ ਹੈ ਤੇ ਰਾਹੁਲ ਗਾਂਧੀ ਵੀ ਕਿਤੇ ਨਾ ਕਿਤੇ ਭਾਵੁਕ ਹੁੰਦੇ ਦਿਖਾਈ ਨੇ। ਤੇ ਉਸ ਤੋਂ ਬਾਅਦ ਇਸ ਬੱਚੇ ਦੇ ਪਰਿਵਾਰ ਵਾਲੇ ਨੇ ਦੱਸਿਆ, ਮਾਂ ਪਿਓ ਨੇ, ਕਿ ਇਸ ਬੱਚੇ ਦਾ ਜੋ ਸਾਈਕਲ ਸੀ ਉਹ ਹੜ੍ਹ ਦੇ ਕਾਰਨ, ਯਾਨੀ ਕਿ ਜਦੋਂ ਹੜ੍ਹ ਆਏ ਸੀਗੇ, ਘਰ ਪਾਣੀ 'ਚ ਡੁੱਬ ਗਿਆ ਸੀਗਾ ਤਾਂ ਇਸ ਨਿੱਕੇ ਜਿਹੇ ਬੱਚੇ ਦਾ ਜੋ ਸਾਈਕਲ ਸੀ ਟੁੱਟ ਗਿਆ ਸੀ। ਤੇ ਇਸ ਤੋਂ ਬਾਅਦ ਹੀ ਰਾਹੁਲ ਗਾਂਧੀ ਨੇ ਜੋ ਹੈਗਾ ਇਸ ਬੱਚੇ ਲਈ ਇੱਕ ਨਵਾਂ ਸਾਈਕਲ ਜੋ ਹੈਗਾ ਵਾ ਭੇਜਿਆ। ਜੀ ਹਾਂ, ਸੋਸ਼ਲ ਮੀਡੀਆ ਤੇ ਤਸਵੀਰਾਂ ਜੋ ਹੈ ਕਿਤੇ ਨਾ ਕਿਤੇ ਵਾਇਰਲ ਵੀ ਹੋ ਰਹੀਆਂ ਨੇ। ਰਾਹੁਲ ਗਾਂਧੀ ਵੱਲੋਂ ਇਸ ਨਿੱਕੇ ਜਿਹੇ ਬੱਚੇ ਲਈ ਇੱਕ ਨਵਾਂ ਸਾਈਕਲ ਭੇਜਿਆ ਗਿਆ, ਜਿਸ ਨੀਲੇ ਰੰਗ ਦਾ ਛੋਟਾ ਸਾਈਕਲ, ਇੱਕ ਨਵਾਂ ਸਾਈਕਲ ਜੋ ਹੈ ਰਾਹੁਲ ਗਾਂਧੀ ਵੱਲੋਂ ਇਸ ਬੱਚੇ ਲਈ ਜੋ ਹੈ ਜੋ ਭੇਜਿਆ ਗਿਆ। ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਵੀਡੀਓ ਕਾਲ ਤੇ ਇਸ ਪਰਿਵਾਰ ਨੇ ਇੱਕ ਵਾਰ ਫੇਰ ਤੋਂ ਗੱਲਬਾਤ ਕੀਤੀ ਤੇ ਬੱਚੇ ਨੂੰ ਪੁੱਛਿਆ ਕਿ ਉਸ ਨੂੰ ਸਾਈਕਲ ਕਿਵੇਂ ਲੱਗਿਆ ਤੇ ਭਾਵੁਕ ਕਰ ਦੇਣ ਵਾਲੀ ਵੀਡੀਓ ਜੋ ਹੈਗੀ ਆ ਕਾਂਗਰਸ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਨੇ ਤੇ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਸਾਈਕਲ ਆਂਦਾ ਤੇ ਰਾਹੁਲ ਗਾਂਧੀ ਜੋ ਹੈਗੇ ਆ ਵੀਡੀਓ ਕਾਲ ਤੇ ਜੋ ਹੈਗੇ ਉਸ ਛੋਟੇ ਬੱਚੇ ਦੇ ਨਾਲ ਤੇ ਉਸਦੇ ਮਾਂ-ਪਿਓ ਦੇ ਨਾਲ ਗੱਲ ਕਰਦੇ ਨਜ਼ਰ ਆਉਂਦੇ ਨੇ ਤੇ ਜੋ ਸਰਦਾਰ ਜੀ ਨੇ ਉਸ ਨਿੱਕੇ ਬੱਚੇ ਦੇ ਜੋ ਪਿਤਾ ਨੇ ਉਹ ਵੀ ਜੋ ਰਾਹੁਲ ਗਾਂਧੀ ਦਾ ਧੰਨਵਾਦ ਕਰ ਰਹੇ ਨੇ ਤੇ ਸਾਫ਼ ਤੌਰ ਤੇ ਜੋ ਹੈਗਾ ਧੰਨਵਾਦ ਕਰ ਰਹੇ ਨੇ ਰਾਹੁਲ ਗਾਂਧੀ ਦਾ ਬੱਚੇ ਲਈ ਨਵਾਂ ਸਾਈਕਲ ਭੇਜਣ ਤੇ, ਤੇ ਹੜ੍ਹ ਦਾ ਜਾਇਜ਼ਾ ਲੈ ਕੇ ਉਹਨਾਂ ਦੀ ਜੋ ਮਦਦ ਕਿਤੇ ਨਾ ਕਿਤੇ ਕਰਨ ਵਾਸਤੇ। ਤੇ ਤਸਵੀਰਾਂ ਜ਼ਰੂਰ ਇੱਕ ਭਾਵੁਕ ਕਰਨ ਵਾਲੀਆਂ ਨੇ, ਜਿੱਥੇ ਹੜ੍ਹ ਦੀ ਮਾਰ ਜੋ ਇਸ ਪਰਿਵਾਰ ਨੂੰ ਝੇਲਣੀ ਪਈ, ਹੜ੍ਹ ਦੇ ਕਾਰਨ ਜਦੋਂ ਇਸ ਪਰਿਵਾਰ ਦਾ ਇੰਨਾ ਨੁਕਸਾਨ ਜਿੱਥੇ ਹੋ ਗਿਆ, ਇਸ ਬੱਚੇ ਦਾ ਵੀ ਸਾਈਕਲ ਉਸ ਹੜ੍ਹ 'ਚ ਜੋ ਹੈਗਾ ਖਰਾਬ ਹੋ ਗਿਆ, ਟੁੱਟ ਗਿਆ ਤੇ ਉਸ ਵਿਚਕਾਰ ਹੀ ਹੁਣ ਇਸ ਛੋਟੇ ਜਿਹੇ ਨਿੱਕੇ ਜਿਹੇ ਬੱਚੇ ਦੇ ਚਿਹਰੇ ਦੇ ਦੁਬਾਰਾ ਤੋਂ ਰਾਹੁਲ ਗਾਂਧੀ ਵੱਲੋਂ ਕਿਤੇ ਨਾ ਕਿਤੇ ਜੋ ਇਹ ਮੁਸਕਾਨ ਲਿਆਈ ਗਈ ਹੈ ਇੱਕ ਨਵਾਂ ਸਾਈਕਲ ਇਸ ਛੋਟੇ ਬੱਚੇ ਨੂੰ ਗਿਫਟ ਕਰਕੇ। ਤੇ ਤਸਵੀਰਾਂ ਜੋ ਹੈ ਹੁਣ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਵਾਇਰਲ ਜ਼ਰੂਰ ਹੋ ਰਹੀਆਂ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ, ਤੁਸੀਂ ਕੀ ਕਹਿਣਾ ਚਾਹੋਗੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੀ ਅਪਡੇਟਸ ਲਈ ਦੇਖਦੇ ਰਹੋ punjab tak।